ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਧੀਰ, ਪਿੰਡ ਢਡਿਆਲਾ ਨੱਥ, ਧੀਰ ਪਿੰਡ ਦੇ ਨਾਲ ਹੀ ਆ ਬਿਲਕੁਲ, ਤੇ ਪੱਤੀ ਮਿਰਜੋਵਾਲ।
ਹਾਂ, ਢਡਿਆਲਾ ਨੱਤ ਜੀ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ ਵਾ। ਸਾਰੀਆਂ ਹੀ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਬਿਲਕੁਲ ਹੌਲੇ ਭਾਅ 'ਚ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਰਣਜੀਤ ਵੀਰ ਜੀ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ?
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਕਿਰਪਾ ਮਾਲਕ ਦੀ ਜੀ, ਬਾਬੇ ਜੇਠੇ ਦੀ ਬਹੁਤ ਕਿਰਪਾ ਜੀ।
ਠੀਕ ਹੈ, ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਬਾਈਪਾਸ ਤੋਂ ਇੱਕ ਕਿਲੋਮੀਟਰ, ਯਾਨੀ ਕਿ ਬਟਾਲਾ ਦੋ ਕਿਲੋਮੀਟਰ ਤੇ ਨਵਾਂ ਬਾਈਪਾਸ ਸਾਨੂੰ ਇੱਕ ਕਿਲੋਮੀਟਰ ਆ।
ਹਾਂਜੀ। ਠੀਕ ਹੈ। ਠੀਕ ਹੈ।
ਬਿਲਕੁਲ ਧੀਰਾਂ ਦੇ ਲਾਗੇ ਆ, ਧੀਰ ਪਿੰਡ ਦੇ ਨਾਲ ਹੀ ਆ,
ਧੀਰ ਪਿੰਡ ਦੇ ਨਾਲ ਹੀ ਹੈ ਨਾ, ਤੇ ਜ਼ਿਲ੍ਹਾ ਗੁਰਦਾਸਪੁਰ ਆਪਣਾ, ਬਟਾਲੇ ਸ਼ਹਿਰ ਦੇ ਬਿਲਕੁਲ ਲਾਗੇ ਹੀ ਆ ਹਨਾ।
ਜ਼ਿਲ੍ਹਾ ਗੁਰਦਾਸਪੁਰ ਜੀ। ਬਟਾਲਾ ਸ਼ਹਿਰ ਦੋ ਕਿਲੋਮੀਟਰ ਹਰਪ੍ਰੀਤ ਭਾਈ ਸਾਨੂੰ।
ਠੀਕ ਹੈ ਜੀ।
ਹਾਂਜੀ,
ਤੇ ਭਾਅ ਅੱਜ ਜਾਇਜ਼ ਹੀ ਆ ਫਿਰ?
ਬਿਲਕੁਲ ਛੋਟੇ ਛੋਟੇ ਭਾਅ, ਤੁਹਾਨੂੰ ਪਤਾ ਹੀ ਜਿਹੜਾ ਮੇਰਾ ਮਾਲ ਹੁੰਦਾ ਜਿਹੜੇ ਭਾਅ ਦਾ, ਵੱਡੇ ਭਾਅ ਕੀਤੇ ਹੀ ਨਹੀਂ ਆ, ਕਰ ਛੜੇ ਪਹਿਲਾਂ ਸਿਆਲ 'ਚ ਜਿਹੜੇ ਕਰ ਛੜੇ
ਛੋਟੇ ਛੋਟੇ। ਠੀਕ ਹੈ। ਅੱਛਾ, ਹੁਣ ਫੇਰ ਛੋਟੇ ਭਾਅ ਆ ਗਏ ਆ।
ਛੋਟੇ ਭਾਅ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਇੱਥੋਂ ਹੀ ਆਪਾਂ ਕਰਨੀ।
ਹਾਂਜੀ
ਥਾਣੇ ਦੇ ਲਾਗੇ ਤੋਂ ਦੇਖ ਸਕਦੇ ਜੀ, ਥਾਣਾ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ। ਦੱਸੀਏ ਫਿਰ ਇਹਦੇ ਬਾਰੇ।
ਹਰਪ੍ਰੀਤ ਭਾਈ, ਕਹਿਣ ਨੂੰ ਤੇ ਪਹਿਲਾਂ ਕਹਿ ਦਈਏ, ਪਰ ਦੂਜੇ ਸੂਏ ਗਾਂ ਸੂਈ, ਠੀਕ ਹੈ ਜੀ।
ਹਾਂਜੀ। ਅੱਛਾ, ਠੀਕ ਹੈ।
ਤੇ ਦੁੱਧ ਇਸ ਲਈ ਵੇਲੇ ਪੰਦਰਾਂ ਕਿਲੋ ਆ, ਚੌਦਾਂ ਕਿਲੋ ਦੀ ਠੰਡੇ ਦੀ ਗਰੰਟੀ ਦਊਂ, ਬਿਲਕੁਲ ਤਿਆਰ।
ਤੇ ਤਿਆਰ ਬਿਲਕੁਲ? ਅੱਛਾ, ਤੇ ਇਹਦਾ ਬੱਚਾ?
ਆਹ ਤੇ ਗਾਂ ਵਾਲੇ ਥਣ ਦੀ ਨਾ ਇਹ ਤਿਲ ਆ।
ਅੱਛਾ, ਅਗਲੇ ਥਾਂ ਦੀ ਤੇ ਲੜਿਆ।
ਹਾਂਜੀ, ਇਹ ਗਾਈ ਮੈਂ ਦਿੱਤੀ ਅੱਸੀ ਹਜ਼ਾਰ ਦੀ।
ਅੱਛਾ।
ਉਹਨਾਂ ਗੱਡੀ ਵਾਲੇ ਦੀ ਚਾਹੇ ਗਲਤੀ ਹੋਈ ਹੈ ਚਾਹੇ ਘਰ ਵਾਲਿਆਂ ਕੋ, ਇਹਦੇ ਨਾਲ ਥਣ ਤੇ ਲੱਗ ਗਈ ਸੱਟ।
ਅੱਛਾ।
ਸੱਟ ਲੱਗਣ ਕਰਕੇ ਇਹਦਾ ਗਾਲਾ ਥਣਕਾ ਬੰਦ ਹੋ ਗਿਆ।
ਅੱਛਾ।
ਕੁਝ ਘਰ ਵਾਲਿਆਂ ਵੀ ਨਹੀਂ ਧਿਆਨ ਦਿੱਤਾ ਜਿਨ੍ਹਾਂ ਨੇ ਖੜੀ ਸੀ, ਵਿਚਾਰੇ ਉੱਪੜ ਬੰਦੇ ਸੀ ਉਹ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਫਿਰ ਉਹ ਆਂਦੇ ਵੀ ਭਾਜੀ ਸਾਡੀ ਗਾਂ ਵਿਕਾ ਦਿਓ।
ਹਾਂਜੀ।
ਮੈਂ ਕਿਹਾ ਤੁਸੀਂ ਗਾਂ ਘੱਲ ਦਿਓ, ਉਹਨਾਂ ਨੂੰ ਗਾਂ ਇੱਕ ਹੋਰ ਦਿੱਤੀ ਤੇ ਇਹ ਵਾਪਸ ਲੈਂਦੀ।
ਠੀਕ ਹੈ।
ਹਾਂਜੀ, ਬੱਚਾ ਉਹ ਵਛੀ, ਉਹ ਆਂਦੇ ਸਾਨੂੰ ਦੇ ਦਿਓ, ਮੈਂ ਆਖਿਆ ਘੱਲ ਦਿਓ, ਉਹਨਾਂ ਘੱਲੀ ਨਹੀਂ ਆ।
ਤੇ ਹੁਣ ਇਹਦਾ ਬੱਚਾ ਵੀ ਨਹੀਂ ਹੈਗਾ?
ਵੱਛੀ ਦੀ ਸੌ ਦਾ ਬੱਚੇ ਦੀ ਵੀਡੀਓ ਨਾ ਘੱਲਤੀ ਮੈਨੂੰ।
ਅੱਛਾ। ਅੱਛਾ।
ਬੱਚਾ ਇਹਨੂੰ ਸੂਈ ਨੂੰ ਸਾਰਾ ਮਹੀਨਾ ਕੁ ਹੋਇਆ, ਮਹੀਨੇ ਦੇ ਅੰਦਰ ਹੀ ਬੱਚਾ, ਜ਼ਿਆਦਾ ਨਹੀਂ ਚਿਰ ਹੋਈ।
ਅੱਛਾ, ਤੋਰੋ ਹਾਂ ਕਰੀ ਨਾ ਫਿਰ। ਦੁੱਧ ਹੁਣ ਚੌਦਾਂ ਪੰਦਰਾਂ ਲੀਟਰ ਹੈਗਾ ਪੱਕਾ?
ਪੱਕਾ ਭਾਜੀ।
ਠੀਕ ਆ। ਅਗਲੇ ਥਾਂ ਦੀ ਤੇ ਲੜਿਆ ਜਿਹੜੀ।
ਹਾਂਜੀ,
ਬਾਕੀ ਇਹ ਆ ਕਿ ਰੰਗ ਰੂਪ ਦੀ ਜਿਹੜੀ ਬੜੀ ਸਾਫ਼ ਆ। ਤਿੰਨ ਥਾਣੇ ਤੇ ਓਕੇ ਚੱਲਦੇ ਆ ਤੇ ਇੱਕ ਥਾਣ ਨਹੀਂ ਇਹਦਾ ਚੱਲਦਾ। ਬਾਕੀ ਤੁਸੀਂ ਆਪਣੀ ਚਵਾਈ ਕਰਕੇ ਪਾਸ ਕਰਕੇ ਹੀ ਖੜਨੀ ਆ। ਬਾਕੀ ਵੇਖਣ ਨੂੰ ਸਾਰੇ ਪਾਸਿਓਂ ਇੱਕੋ ਜਿਹਾ ਹੀ ਆ।
ਤੇ ਮੁੱਲ ਫਿਰ ਇਹਦਾ ਹੁਣ ਕੀ ਰੱਖਣਾ ਜੀ?
ਹਰਪ੍ਰੀਤ ਭਾਈ, ਤੁਹਾਨੂੰ ਦੱਸਿਆ ਮੈਂ ਵੱਛੀ ਦੀ ਜਿੰਨੇ ਦੀ ਵੇਚੀ, ਮੈਂ ਤੁਹਾਨੂੰ ਦੱਸਿਆ, ਪਰ ਹੁਣ ਜਾਇਜ਼ ਹੀ ਰੇਟ ਆ।
ਹਾਂਜੀ ਹਾਂਜੀ। ਕਿੰਨਾ?
ਘਰ ਨੂੰ ਭਾਵੇਂ ਚਾਲੀ ਕਰ ਦਈਏ, ਪੈਂਤੀ ਕਰ ਦਈਏ, ਬੱਤੀ ਹਜ਼ਾਰ ਦੀ ਵੱਛੀ ਦੇ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਹੋਰ ਕਰ ਦੋਗੇ ਮਾਨ?
ਤੁਸੀਂ ਦੱਸ ਦਿਓ।
ਤੁਸੀਂ ਦੱਸ ਦਿਓ।
ਤੀਹ ਹਜ਼ਾਰ ਦੀ ਦੇ, ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ, ਵਿੱਚ ਵੀ ਉਨੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਵਿੱਚ ਮਾਣ ਤਾਨ ਕਰ ਦਾਂਗੇ ਕੋਈ ਕੋਈ ਵੀਰ ਭਰਾ ਫੋਨ ਲਾਵੇ।
ਤੀਹ ਹਜ਼ਾਰ ਦੀ ਦੇ ਦੋਗੇ। ਚਲੋ ਤੀਹ ਚੋਂ ਵੀ ਹਜ਼ਾਰ ਛੱਡ ਦਿਓ। ਠੀਕ ਆ, ਠੀਕ ਆ। ਤੇ ਦੁੱਧ ਚੌਦਾਂ ਲੀਟਰ ਘਰੋਂ ਬਿਲਕੁਲ ਚਵਾ ਦੋਗੇ?
ਭਾਜੀ ਠੰਡਾ ਕਰਕੇ ਲੀਟਰ ਕੰਡੇ ਦੇ ਉੱਤੇ ਰੱਖ ਕੇ ਨਾ ਚੌਦਾਂ ਲੀਟਰ ਮੇਰੇ ਘਰ ਦੋ ਦਿਨ ਚਵਾਈ ਕਰ ਲੈਣਾ, ਜੇ ਫਿੱਟ ਆਵੇ ਲੈ ਜਾਣੀ ਤੇ ਮੇਰੇ ਕੋਲ ਲੈ ਜਾਣੀ।
ਅੱਛਾ, ਠੀਕ ਹੈ। ਆ ਨਹੀਂ ਤੇ ਇੱਥੇ ਰਹਿਣ ਦੇਣਾ।
ਹਾਂ, ਕੋਈ ਗੱਲ।
ਠੀਕ ਹੈ। ਤੇ ਆ ਜਿਹੜੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਥਣ ਦੇਖ ਸਕਦੇ ਲਾਗੇ ਤੋਂ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਰਪ੍ਰੀਤ ਹਰਪ੍ਰੀਤ ਭਾਈ, ਇਹ ਸਵੇਰੇ ਲਈ ਗਾਂ ਮੈਂ, ਇਹਨੂੰ ਸੂਈ ਨੂੰ ਡੇਢ ਮਹੀਨਾ ਹੋ ਗਿਆ, ਮੇਰੇ ਕੋਲੋਂ ਗਈ ਆ।
ਹਾਂਜੀ। ਅੱਛਾ, ਠੀਕ ਹੈ,
ਇਹ ਥੱਲੇ ਦੁੱਧ ਦਸ ਕਿਲੋ, ਸਵੇਰੇ ਦੋ ਕਿਲੋ ਦੁੱਧ ਚੋ ਕੇ ਆਇਆ ਮੈਂ, ਯਾਨੀ ਕਿ ਨੌ ਕੁ ਵਜੇ ਲਈ, ਨੌ ਸਾਢੇ ਨੌ ਪਾਸ ਕਰਕੇ ਦੋ ਕਿਲੋ ਦੁੱਧ ਚੋ ਕੇ ਪਾਸ ਕੀਤੇ ਥਣ।
ਠੀਕ ਹੈ। ਪਾਸ ਕਰਕੇ ਲਿਆਂਦੀ ਆ। ਠੀਕ ਹੈ।
ਤੇ ਦੁੱਧ ਦੇ ਥੱਲੇ ਐ ਬੜੇ ਨੌ ਸਾਢੇ ਨੌ ਕਿਲੋ, ਦਸ ਦੀ ਗਰੰਟੀ।
ਅੱਛਾ, ਨੌ ਦਸ ਲੀਟਰ ਜਿਹੜਾ ਹੈਗਾ ਵਾ।
ਹਾਂਜੀ, ਯਾਨੀ ਕਿ ਨੌ ਲੀਟਰ ਠੰਡਾ ਕਰਕੇ ਦੁੱਧ ਆ, ਚੋ ਕੇ ਇੱਥੋਂ ਤਸੱਲੀ ਕਰਕੇ ਲੈ ਕੇ ਜਾਵੇ।
ਇਹ ਕਿ ਤੁਹਾਡੇ ਘਰੋਂ ਹੀ ਕੋਈ ਚੋ ਕੇ ਖੜੇ ਚਵਾਈ ਕਰੇ, ਤੇ ਜੇ ਨਹੀਂ ਕੋਈ ਆ ਸਕਦਾ ਵੀਡੀਓ ਕਾਲ ਤੇ ਚਵਾ ਲੈ।
ਵੀਡੀਓ ਕਾਲ ਤੇ ਚਵਾ ਲੇ, ਇੱਕ ਤੁਪਕੇ ਦਾ ਵੀ ਫਰਕ ਹੋਊਗਾ।
ਠੀਕ ਹੈ,
ਵੀਡੀਓ ਕਾਲ ਤੇ ਉਹ ਸਭ ਕੁਝ ਚਵਾ ਕੇ ਉਹਨਾਂ ਨੂੰ ਤਾਂ ਦੁੱਧ ਬਣਾ ਕੇ ਦੱਸ ਦੂੰਗਾ ਵੀ ਮਿਣ ਲਓ ਵੀਰ ਜਾਂ ਲੀਟਰ ਮਾਰ ਲਓ।
ਠੀਕ ਹੈ, ਠੀਕ ਹੈ।
ਹਾਂਜੀ, ਨਹੀਂ ਤੇ ਰਹਿਣ ਦੇਣ, ਕੋਈ ਗੱਲ ਨਹੀਂ।
ਚੀਜ਼ਾਂ ਪੂਰੀਆਂ ਨਿਕਲ ਜਾਣ ਤੇ ਲੈ ਜਾ, ਨਹੀਂ ਤੇ ਇੱਥੇ ਰਹਿਣ ਦੇ। ਤੋਰੋ ਫਿਰ ਇਹਨੂੰ ਇੱਕ ਵਾਰੀ।
ਸੂਈ ਇਹ ਵੀ ਹਰਪ੍ਰੀਤ ਭਾਈ ਦੂਜੇ ਸੂਈ ਹੈ।
ਠੀਕ ਹੈ ਜੀ।
ਹਾਂਜੀ, ਬੱਚਾ ਇਹਦਾ ਬੱਚਾ ਮਰ ਗਿਆ ਵਾ।
ਤੇ ਬੱਚਾ ਇਹਦਾ ਵੀ ਨਹੀਂ ਹੈਗਾ। ਠੀਕ ਹੈ। ਬਾਕੀ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਂਦੇ ਹੁੰਦੇ, ਤੁਸੀਂ ਆਪ ਆਪਣੀ ਚਵਾਈ ਕਰਕੇ ਖੜਨੀ ਹੁੰਦੀ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਈ, ਕਰਨ ਨੂੰ ਤੇ ਭਾਵੇਂ ਪੰਜੀ ਕਰੀ ਜਾਈਏ, ਤੀਹ ਕਰੀ ਜਾਈਏ, ਵੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਵੀਹ ਹਜ਼ਾਰ ਦੀ।
ਹਾਂਜੀ, ਛੋੜ ਹਰਪ੍ਰੀਤ ਭਾਈ ਹਜ਼ਾਰ ਰੁਪਈਆ ਕਰ ਦੂੰਗਾ।
ਛੋਟ ਛਾਟ ਹੋ ਜਾਊ ਵਿੱਚ। ਚਲੋ ਹਜ਼ਾਰ ਹੋਰ ਕਰ ਦਿਓ ਫਿਰ, ਪੂਰੇ ਅਠਾਰਾਂ ਦੀ ਜਾਨ ਦਾ।
ਅਠਾਰਾਂ ਹਜ਼ਾਰ ਦੀ ਵੱਛੀ, ਹਾਂ ਨਾ ਹੀ ਇਹ ਚ ਪੰਜ ਸੌ ਛੋੜ ਹੋਊ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਇੱਕ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਹੈ ਦੁੱਧ?
ਹਰਪ੍ਰੀਤ ਭਾਈ, ਇਹ ਨਾ ਗਾਂ ਬਣੀ ਨੂੰ ਅੱਜ ਛੱਬੀ ਸਤਾਈ ਤਰੀਕ ਦੀ ਬਣੀ ਆ।
ਅੱਛਾ,
ਥਣ ਇਹਦੇ ਦੋ ਆ, ਦੁੱਧ ਦੇ ਥੱਲੇ ਸੱਤ ਕਿਲੋ ਪੱਕਾ ਠੰਡਾ ਕਰਕੇ ਜਿੱਦਾਂ ਮਰਜ਼ੀ ਜੋ ਭਾਵੇਂ ਦੋ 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 ਦਿਨ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਦੋ ਹੀ ਆ। ਸੱਤ ਕਿੱਲੋ ਹੈਗਾ ਪੱਕਾ ਦੁੱਧ। ਅੱਛਾ ਅੱਛਾ।
ਦੁੱਧ ਦੇ ਥੱਲੇ ਸੱਤ ਕਿਲੋ।
ਤੇ ਇੱਕ ਬਾਈ ਨਹੀਂ ਚੱਲਦੀ ਇਹਦੀ।
ਇੱਕ ਜਿਹੜੇ ਆ ਛੱਡ ਬਹਿਣਾ ਬਹਿਣੀ ਵਾਲੇ ਦੋਵੇਂ ਥਣ ਚੱਲਦੇ ਆ, ਜਿਹੜਾ ਦੂਜੇ ਥਣ ਦੋਵੇਂ ਬੰਦ ਆ।
ਅੱਛਾ, ਦੋ ਉਦੋਂ।
ਇਹਦੇ ਪਹਿਲੇ ਸੂਏ ਨਹੀਂ ਚੱਲੇ, ਐਰਕਾ ਦੂਜੇ ਸੂਏ ਮੇਰੇ ਕੋਲ ਸੂਈ ਹੈ।
ਅੱਛਾ, ਠੀਕ ਹੈ।
ਹਾਂਜੀ
ਤੋਰੋ ਫਿਰ ਇਹਨੂੰ ਇੱਕ ਵਾਰੀ। ਆ ਥਣ ਆ ਬਹਿਣੀ ਵਾਲੇ ਬਸ ਆਹੀ ਦੋ ਥਣ ਚੱਲਦੇ ਇਹਦੇ।
ਲੈ ਜਾਓ ਜੀ। ਤੇ ਇਹਦਾ ਮੁੱਲ?
ਹਰਪ੍ਰੀਤ ਭਾਈ, ਕਹਿਣ ਨੂੰ ਤੇ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਦਸ ਹਜ਼ਾਰ ਦੀ ਦੇ ਦਈਏ।
ਨਹੀਂ ਫਿਰ ਇੱਕੋ ਗੱਲ ਕਰੀਏ ਫਿਰ,
ਹਾਂਜੀ, ਤੁਸੀਂ ਦੱਸੋ, ਤੁਸੀਂ ਗੱਲ ਕਰਨੀ ਯਾਰ।
ਜਿੰਨਾ ਜਿੰਨੇ ਜਿੰਨਾ ਦੁੱਧ ਓਨੇ ਹਜ਼ਾਰ, ਜਿੰਨਾ ਜਿੰਨੇ ਕਿਲੋ ਓਨੇ ਹਜ਼ਾਰ।
ਜਿੰਨੇ ਕਿਲੋ ਓਨਾ ਹੀ ਦੁੱਧ, ਸੱਤ ਹੀ ਕਿਲੋ ਤਾਂ ਸੱਤੇ ਹਜ਼ਾਰ ਦੀ ਸਿਰਫ।
ਅੱਛਾ, ਇਹ ਕੋਈ ਆ ਜੇ ਚੋਲੇ ਦੋ ਟਾਈਮ, ਜੇ ਪੰਜ ਲੀਟਰ ਨਿਕਲੇ ਪੰਜ ਹਜ਼ਾਰ, ਜੇ ਛੇ ਨਿਕਲੇ ਛੇ ਠੀਕ ਹੈ, ਠੀਕ।
ਚੋਲੇ ਤੇ ਆਪਣੀ ਤਸੱਲੀ ਕਰ ਲਈ, ਜਿੰਨਾ ਪੰਜ ਹਜ਼ਾਰ ਦੀ ਛੇ ਨਿਕਲੇ ਤੇ ਛੇ ਹਜ਼ਾਰ ਦੀ, ਸੱਤ ਨਿਕਲੇ ਸੱਤ ਹਜ਼ਾਰ ਦੀ। ਹਾਂਜੀ, ਤੇ ਜੇ ਵੱਧ ਨਿਕਲੇ ਵੱਧ ਦੀ, ਜੇ ਉਹਦੇ ਗਾੜੀ ਕਰਮ, ਪਤਾ ਨਹੀਂ ਹੁਣ ਉਹਦੇ ਕਰਮ ਤੇਜ਼ ਹੋਣੇ ਕਿ ਮੇਰੇ ਹੋਣੇ।
ਅੱਛਾ, ਜਿੰਨੇ ਲੀਟਰ ਨਿਕਲੇ, ਠੀਕ ਹੈ, ਜਿੰਨੇ ਲੀਟਰ ਓਨੇ ਹਜ਼ਾਰ।
ਹਾਂਜੀ ਹਾਂਜੀ, ਉਹਨੇ ਉਹਨੇ ਹਜ਼ਾਰ ਜੀ।
ਠੀਕ ਹੈ।
ਹਾਂਜੀ
ਤੇ ਹੁਣ ਜਿਹੜੀ ਆ ਗਈ ਆਪਣੇ ਕੋਲੇ ਤਾਜੀ ਸੂਈ ਜਾਤੀ ਜੀ, ਥਾਣੇ ਤੇ ਦੇਖ ਸਕਦੇ ਲਾਗੇ ਤੋਂ ਇਹਦੇ ਵੀ ਦੱਸੀਏ।
ਹਰਪ੍ਰੀਤ ਭਾਈ, ਇਹ ਹਰਪ੍ਰੀਤ ਭਾਈ ਇੱਕ ਸੂਈ ਹੈ ਪਰਸੋਂ ਦੀ ਗਾਂ, ਇਹ ਅੱਜ ਖਾਲੀ ਕਰਤੀ ਹੈ।
ਅੱਛਾ, ਠੀਕ ਹੈ,
ਦੁੱਧ ਇਹਦੇ ਥੱਲੇ ਪੰਜ ਹੋ ਜੇ ਛੇ ਹੋ ਜੇ, ਦੂਜੇ ਸੂਏ ਸੂਈ ਜੇ, ਬੋਲਾ ਆ, ਦੂਜੇ ਸੂਏ ਸੂਈ ਜੇ ਤੇ ਹੈ, ਦੂਜੇ ਦੂਜੇ ਸੂਏ ਸੂਈ ਤੇ ਬੱਚਾ ਵਾ ਜੇ ਮਗਰ ਗਾੜੀ ਬੱਚਾ ਉਹਦਾ।
ਅਜੇ ਤਾਂ ਬੋਲਾ ਹੀ ਆ। ਹਾਂਜੀ, ਠੀਕ ਹੈ।
ਹਾਂਜੀ
ਬਾਕੀ ਇਹ ਹੈ ਕਿ ਥੋੜੀ ਸਾਂਭੀ ਵੀ ਘੱਟ ਆ, ਕੁਛ ਲੱਪੇ 'ਚ ਵੀ ਆ।
ਹਾਂਜੀ ਹਾਂਜੀ, ਸਾਂਭੀ ਲੱਸੀ ਇਹ ਲੱਸਾ ਬਣ ਰੱਖ ਕੇ ਥੋੜਾ ਜਿਹਾ ਕੋਈ ਸੂਏ
ਕਿੰਨਾ ਕੁ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ?
ਗਾੜੀ ਦਸ ਗਿਆਰਾਂ ਕਿਲੋ ਤੇ ਦਊਗੀ, ਇੰਨਾ ਕੁ ਹਾਂ, ਇੰਨਾ ਕੁ ਦੇਈ ਜੇ, ਦਸ ਹੀ ਦੇਈ ਜੇ, ਬੜਾ ਜੇ ਗਰਮੀ ਗਾੜੀ ਤੇ ਗਾੜੀ ਤੁਹਾਨੂੰ ਪਤਾ ਪੱਠੇ ਪੁੱਠੇ ਵੀ ਐਸੇ ਵੈਸੇ ਹੀ ਹੋਣੇ ਆ।
ਚਲੋ ਅੱਠ ਦਸ ਦਈ ਜਾਵੇ, ਇੰਨਾ ਹੀ ਬੜਾ ਆ, ਗਰਮੀ ਆਉਂਦੀ ਆ। ਚਲੋ ਤੋਰੋ ਹਾਂ ਇੱਕ ਵਾਰੀ। ਹਾਂਜੀ ਹਾਂਜੀ।
ਹਾਂਜੀ
ਬਾਕੀ ਇਹ ਹੈ ਕਿ ਸਾਰੀਆਂ ਗਰਮੀਆਂ ਜਿਹੜਾ ਦੁੱਧ ਚਵਾ ਦੂਗੀ ਇਹ, ਘਰ ਦਾ ਜਿਹੜਾ ਸਾਰੀ ਜਾਊਗੀ।
ਹਾਂਜੀ,
ਲੈ ਜਾਓ ਜੀ। ਬਾਕੀ ਸਿੰਗ ਇਹਦੇ ਹੈਗੇ ਜੀ, ਇਹ ਵੀ ਤੁਸੀਂ ਦੇਖ ਸਕਦੇ ਜੀ।
ਹਰਪ੍ਰੀਤ ਜਿੰਨੀ ਕੁ ਹੈਗੀ ਥੱਲੇ ਦੀ ਬੜੀ ਸਾਫ। ਦੇਖੋ
ਤੇ ਇਹਦਾ ਮੁੱਲ
ਹਰਪ੍ਰੀਤ ਭਾਜੀ, ਇਹਦਾ ਮੁੱਲ ਪੰਜੀ ਹਜ਼ਾਰ ਦੇ ਦਈਏ,
ਨਹੀਂ ਫਿਰ ਥੋੜਾ ਕਮਾਣਾ ਹੋਰ ਕਰ ਦਈਏ।
ਤੁਸੀਂ ਦੱਸੋ।
ਛੋਟੇ ਵੀਰ ਕਿੰਨੇ ਦੀ ਦੇ ਦਈਏ ਫਿਰ?
ਦੱਸ ਵੀ ਸੋਚਾਂ 'ਚ ਪੈ ਗਿਆ, ਦੱਸ ਦੇ।
ਇੰਨਾ ਸੋਚਣ ਲੱਗਾ ਤੇ ਫਿਰ ਕਿੰਨੇ ਦੀ?
ਤੀਹ ਹਜ਼ਾਰ ਦੀ, ਤੇਈ ਦੀ।
ਤੇਈ ਹਜ਼ਾਰ ਦੀ। ਨਹੀਂ, ਥੋੜੀ ਕੁ ਹੋਰ।
ਬਾਈ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਭਾਈ,
ਚਲੋ ਹਜ਼ਾਰ ਹੋਰ ਛੱਡ ਦਿਓ, ਪੂਰੇ ਇੱਕੀ ਦੀ ਫਿਰ।
ਇੱਕੀ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਵਿੱਚ ਮਾਣ ਤਾਨ ਕਰ ਦਾਂਗੇ, ਛੋਟ ਵੀ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ। ਤੇ ਇਹਦੇ ਮਗਰ ਬੱਚਾ ਕੀ ਹੈ?
ਹਾਂਜੀ, ਮਗਰ ਵੱਛਾ ਆ ਇਹਦੇ ਮਗਰ।
ਠੀਕ ਹੈ, ਬੱਚਾ ਦਿਖਾ ਦਈਏ ਕਰੀ। ਆਹ ਬੱਚਾ ਜੀ ਇਹਦਾ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵਿੱਚ ਆ ਕੇ ਖੜਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਬਸ ਬਸ ਮਿਹਰਬਾਨੀ, ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।